ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤ ਦਾ ਪੀਜੀਆਈ ਚੰਡੀਗੜ੍ਹ ਦੀ ਸੁਖਪਾਲ ਕੌਰ ਦੀ ਦੁਨੀਆ ਦੀਆਂ ਟਾਪ 10 ਨਰਸਾਂ 'ਚੋਂ ਚੋਣ। ਚੰਡੀਗੜ੍ਹ ਪੀਜੀਆਈ ਦੀਆਂ ਨਰਸਾਂ ਸੁਖਪਾਲ ਕੌਰ ਨੇ ਭਾਰਤ ਦਾ ਮਾਣ ਉਦੋਂ ਹੋਰ ਉੱਚਾ ਕਰ ਦਿੱਤਾ ਹੈ, ਜਦੋਂ ਉਸ ਦੀ ਚੋਣ ਦੁਨੀਆ ਭਰ ਦੀਆਂ 1 ਲੱਖ ਤੋਂ ਵੱਧ ਨਰਸਾਂ ਵਿੱਚੋਂ ਟਾਪ 10 ਵਿੱਚ ਚੋਣ ਹੋਈ ਹੈ। Extra Guardian Global Nursing Award 2025 ਵੱਲੋਂ ਦੁਨੀਆ ਭਰ ਦੇ ਵਿੱਚੋਂ ਟੌਪ 10 ਨਰਸਾਂ ਵਿੱਚੋਂ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਪੀਜੀਆਈ ਦੇ ਇੱਕ ਵਿੱਚ ਲੰਬੇ ਸਮੇਂ ਤੋਂ ਕੰਮ ਕਰਨ ਵਾਲੀ ਡਾਕਟਰ ਸੁਖਪਾਲ ਕੌਰ ਇੱਕ ਹਨ। ਜਾਣਕਾਰੀ ਅਨੁਸਾਰ ਇੱਕ ਕੰਪੀਟੀਸ਼ਨ ਦੇ ਵਿੱਚ 999 ਦੇਸ਼ਾਂ ਦੀਆਂ 1 ਲੱਖ ਤੋਂ ਵੱਧ ਨਰਸਿੰਗ ਵਿੱਚੋਂ ਕੰਮ ਕਰਨ ਵਾਲੀਆਂ ਨੇ ਭਾਗ ਲਿਆ ਸੀ, ਜਿਸ ਦੇ ਵਿੱਚੋਂ ਫਾਈਨਲ ਰਾਊਂਡ ਦੇ ਲਈ ਟੌਪ 10 ਫਾਈਨਲਿਸਟ ਨਰਸਾਂ ਵਿੱਚੋਂ ਚੁਣਿਆ ਗਿਆ ਹੈ। ਅਤੇ ਮਾਣ ਵਾਲੀ ਗੱਲ ਇਹ ਹੈ ਕਿ ਭਾਰਤ ਦੇਸ਼ ਵਿੱਚੋਂ ਟੌਪ 10 ਨਰਸਾਂ ਵਿੱਚੋਂ ਆਉਣ ਵਾਲੀਆਂ ਦੋ ਨਰਸਾਂ ਹਨ, ਜਿਨ੍ਹਾਂ ਵਿੱਚੋਂ ਪੀਜੀਆਈ ਦੀ ਡਾਕਟਰ ਸੁਖਪਾਲ ਕੌਰ ਇੱਕ ਹੈ ਅਤੇ ਹੁਣ ਉਹ ਆਖਰੀ ਰਾਊਂਡ ਦੇ ਲਈ ਦੁਬਈ ਜਾ ਰਹੇ ਹਨ, ਜਿੱਥੇ ਇਹਨਾਂ ਟੌਪ ਨਰਸਾਂ ਵਿੱਚੋਂ ਕਿਸੇ ਇੱਕ ਨੂੰ ਪਹਿਲਾ ਦਰਜਾ ਦਿੱਤਾ ਜਾਵੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।